ਜੋ ਕੁਝ ਹੋ ਸਕਦਾ ਹੈ, ਮੈਂ ਉਹ ਆਪਣੇ ਸੂਬੇ ਲਈ ਕਰਾਂ। ਇਸ ਕਰਕੇ ਮੈਂ ਫੈਸਲਾ ਕੀਤਾ ਹੈ ਕਿ ਮੈਂ ਐਮ- ਆਪਣੇ ਐਮਪੀ ਲੈਡ ਫੰਡਸ ਵਿੱਚੋਂ ਤਿੰਨ ਕਰੋੜ ਪੱਚੀ ਲੱਖ ਰੁਪਇਆ ਐਲੋਕੇਟ ਕਰ ਰਿਹਾ। ਦੋ ਕਰੋੜ ਪਚੱਤਰ ਲੱਖ ਬੰਨ੍ਹ ਦੀ ਮੁਰੰਮਤ ਲਈ, ਫਲੱਡ ਪ੍ਰੋਟੈਕਸ਼ਨ ਐਮਬੈਂਕਮੈਂਟ ਦੀ ਮਜ਼ਬੂਤੀ ਲਈ ਤੇ ਪੰਜਾਹ ਲੱਖ ਰੁਪਇਆ ਲੋਕਾਂ ਦੇ ਰਿਲੀਫ ਅਤੇ ਰੀਹੈਬਿਲਿਟੇਸ਼ਨ ਲਈ। ਮੈਂ ਫੈਸਲਾ ਆਪ ਫਲੱਡ ਇਫੈਕਟਡ ਏਰੀਆਜ਼ ਦੇ ਵਿੱਚ ਜਾ ਕੇ, ਲੋਕਾਂ ਦੇ ਨਾਲ ਦੁੱਖ ਸਾਂਝੇ ਕਰਕੇ, ਪਿੰਡਾਂ ਦੇ ਸਰਪੰਚਾਂ ਨਾਲ ਗੱਲਬਾਤ ਕਰਕੇ ਕੀਤਾ ਹੈ। ਇਹ ਫੰਡਸ ਨਾਲ ਪੂਰਾ ਫਲੱਡ ਪ੍ਰੀਵੈਂਸ਼ਨ ਐਮਬੈਂਕਮੈਂਟ ਸਟ੍ਰੈਚ ਮਜ਼ਬੂਤ ਬਣੇਗਾ, ਤਾਂ ਕਿ ਅੱਗੇ ਕਦੇ ਵੀ ਸਾਡੇ ਪਿੰਡ, ਸਾਡੇ ਖੇਤ ਇਹ ਤਬਾਹੀ ਦਾ ਸ਼ਿਕਾਰ ਨਾ ਹੋਣ। ਮੈਨੂੰ ਐਮਪੀ ਹੋਣ ਦੇ ਨਾਤੇ ਜੋ ਫੰਡ ਮਿਲਦਾ ਹੈ, ਉਹ ਮੇਰਾ ਫੰਡ ਨਹੀਂ ਹੈ, ਉਹ ਪੰਜਾਬ ਦਾ ਫੰਡ ਹੈ, ਪੰਜਾਬੀਆਂ ਦਾ ਫੰਡ ਹੈ। ਮੇਰੇ ਤੋਂ ਜੋ ਹੋ ਸਕੇਗਾ, ਮੈਂ ਉਹ ਕਰਾਂਗਾ। ਨਾਲ ਹੀ ਮੈਂ ਸੈਂਟਰ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਵੀ ਪੰਜਾਬ ਦੀ ਵੱਧ ਤੋਂ ਵੱਧ ਮਦਦ ਕਰਨ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।